ਲਓ ਜੀ ਬਈ, ਜਵਾਰ ਸਿਰੇ ਚੜ੍ਹ ਜੇ ਤਾਂ ਚੰਗਾ, ਪੈਸੇ ਤਾਂ ਵਾਰੀ ਦਾ ਬਹੁਤ ਟਾਈਮ ਪਿਆ ਹਜੇ, ਜਵਾਰ ਲੱਗ ਜੂਗੀ। ਜਵਾਰ ਲਾ ਦਿੰਦੇ ਆ, ਵੱਟਾਂ ਵੁੱਟਾਂ ਭਰਤੀਆਂ ਸਬਜ਼ੀ ਦੀਆਂ, ਇੱਧਰ ਲਾ ਤੀ ਭਿੰਡੀ ਭੁੰਡੀ ਦੀਆਂ ਵੱਲਾਂ ਹੀ ਸ਼ਕਰਗੰਜੀ ਭਰਤੀ। ਤੇ ਚੱਲ ਜਵਾਰ ਲੱਗ ਜੇ ਯਾਰ, ਤੇ ਜਵਾਰ ਦੀ ਸੀ ਬਾਹਲਾ। ਚੱਲ ਆ ਰੌਣੀ ਜਦੋਂ ਲਾਈਟ ਆਉਣ ਲੱਗ ਪਈ ਜਾਂ ਫਿਰ ਉਦੋਂ ਕਰ ਦਿਆਂਗੇ, ਹੋਰ ਕੀ ਹੈ। ਕੀ ਹਾਲ ਚਾਲ ਆ ਦੋਸਤੋ? ਲਓ ਜੀ ਬਾਈ, ਅੱਜ ਬਿਨ ਪਾਣੀ ਤੋਂ ਚਾਰ ਕਬੂਤਰ ਛੱਡਣੇ ਸੀ, ਉਹ ਛੱਡ ਤੇ ਤੇ ਇਹਦੀ ਇਹਦੀ ਸਾਥੋਂ ਲੱਤ ਜੀ ਦਾ ਨੜ ਡਿੱਗ ਪਿਆ ਜਾਲ ਦੀ ਦਾ, ਤੇ ਡਰਮ ਭਰਨ ਲੱਗਣਾ। ਡਰਮ ਭਰਦੇ ਤੁਹਾਨੂੰ ਦਿਖਾ ਨਹੀਂ ਸਕਦਾ ਕਿਉਂਕਿ ਬੁੜੀਆਂ ਨਾਲ ਹੀ ਯਾਰ। ਤੇ ਕਬੂਤਰ ਛੱਡ ਤੇ ਆ ਜਾਂਦੇ ਦੋ ਦਾ, ਦੂਜੇ ਦੋ ਆ ਜਾਂਦੇ। ਲਓ ਜੀ ਮਿੱਤਰੋ, ਲੀਲਾ ਤਾਂ ਫਿਰਦਾ ਪੈਂਦਾ ਤੇ ਉਹ ਦੋ ਉਤਰਿਆ, ਇੱਕ ਨਹੀਂ ਦੀਂਦਾ ਝਾਲਰ ਬਗਲ ਵਾਲਾ, ਹਰੀ ਝਾਲਰ ਤੇ ਗੁਲਾਬੀ ਬਗਲ ਤੇ ਹਰੀ ਟੌਰੀ ਵਾਲਾ, ਉਹ ਨਹੀਂ ਦੀਂਦਾ ਗਾ। ਤੇ ਕਬੂਤਰੀ ਆ ਜਾਂਦੀ ਆ ਜਾਂਦੀ ਇਹ ਕੱਲ੍ਹ ਛੱਡੀ ਨਹੀਂ ਗਈ ਗੀ। ਆ ਲੀਲਾ ਵੀ ਨਹੀਂ ਕੱਲ੍ਹ ਛੱਡਿਆ ਤੇ ਟੂਸਿਆਂ ਵਾਲੇ ਦੇ ਨਾਲ ਹੀ ਫਿਰਦਾ ਕਬੂਤਰੀ ਦੇ, ਤੇ ਕਬੂਤਰੀ ਨਹੀਂ ਦੀਂਦੀ। ਤੇ ਕੰਮ ਧੰਦਾ ਕਰਕੇ ਹਟੇ ਨਿਬੇੜਤਾ, ਇਹਨੂੰ ਵਿੱਚ ਹੀ ਪਾ ਦੀ। ਤੇ ਕਣਕ ਸਿੱਟਾਂਗੇ ਬਸ ਇੱਕ ਦੋ ਦਿਨਾਂ ਨੂੰ, ਮੰਡੀ 'ਚ ਸਿੱਟ ਦਿਆਂਗੇ। ਤੇ ਸ਼ੈਂਪੀ ਨੂੰ ਇੱਧਰ ਕੱਢਤਾ ਤੇ ਜਵਾਰ ਲੱਗ ਗਈ ਬਾਈ। ਮੋਗੇ 'ਚ ਪਾਣੀ ਥੋੜ੍ਹਾ ਸੀਗਾ ਤੇ ਚਲੋ ਜਵਾਰ ਦੀ ਬਾਹਲੀ ਸੀਗੀ, ਜਵਾਰ ਲੱਗ ਗਈ, ਸਬਜ਼ੀ ਲੱਗ ਗਈ, ਰੌਣੀ ਰਹਿ ਗਈ। ਚਲੋ ਮੋਟਰਾਂ ਨਾਲ ਕਰ ਦਿਆਂਗੇ ਫਿਰ ਜਦੋਂ ਲਾਈਟ ਆਉਣ ਲੱਗ ਪਈ। ਮੈਂ ਥੋੜ੍ਹਾ ਜਿਹਾ ਆਪਦੇ ਟਾਈਮ 'ਤੇ ਪਾਣੀ ਵੱਢਿਆ ਹੁੰਦਾ ਤਾਂ ਲੱਗ ਤਾਂ ਜਾਂਦਾ, ਮੈਂ ਫਿਰ ਥੋੜ੍ਹਾ ਜਿਹਾ ਜ਼ਿਆਦਾ ਹੀ ਉਹ ਬਣ ਜਾਂਦਾ ਵੀ ਚੱਲ ਕੋਈ ਨਹੀਂ ਯਾਰ, ਲੱਗ ਗਿਆ ਜਦੋਂ ਦੱਸ ਦੂਗਾ ਉਹ। ਫੇਰ ਆ ਭਰਤੀ ਜਵਾਰ ਤਾਂ, ਤੇ ਸਬਜ਼ੀ ਸੁਬਜ਼ੀ ਸਾਰੀ ਭਰਤੀ ਆ। ਜਵਾਰ ਤਾਂ ਅਸੀਂ ਬਾਹਲਾ ਤਾਂ ਜਵਾਰ ਲੱਗ ਗਈ ਆ। ਚੱਲ ਲੀਲਾ ਤਾਂ ਫਿਰਦਾ ਕਬੂਤਰੀਆਂ ਉੱਤੇ ਫਿਰਦੀਆਂ। ਲਓ ਜੀ ਮਿੱਤਰੋ, ਜਵਾਕ ਆਏ ਆ ਤੇ ਬਦਾਮ ਟੁੱਕੀ ਜਾਂਦੇ ਆ ਵਾਰੀ ਵਾਲੇ ਕਬੂਤਰਾਂ ਦੇ। ਤੇ ਆ ਉੱਡ ਕੇ ਆ ਗਿਆ, ਟਾਈਮ ਨਾਲ ਹੀ ਬਹਿ ਗਿਆ, ਤਿੰਨ ਚਾਰ ਘੰਟੇ ਉੱਡ ਕੇ ਆ ਗਿਆ ਇਹ। ਤਿੰਨ ਫਿਰਦੇ ਆ, ਸੁੱਕੇ ਆ ਤੇ ਬਦਾਮ ਟੁੱਕੀ ਜਾਂਦੇ ਆ। ਤੇ ਤੇ ਤਿੰਨ ਕਬੂਤਰ ਰਹਿ ਗਏ ਆਪਣੇ। ਆਹ ਦੀਆਂ ਕਬੂਤਰੀਆਂ ਆਈਆਂ ਤਾਂ ਫਿਰਦੀਆਂ, ਦੋਵੇਂ ਹੀ ਆਈਆਂ ਫਿਰਦੀਆਂ। ਆ ਜਾਂਦੇ ਟੂਸੇ ਵਾਲੇ ਵੀ, ਉਹ ਝਾਲਰ ਵਾਲਾ ਤੇ ਉਹ ਅੰਦਰ ਬਾਹਲਾ ਖੁੱਭ ਕੇ ਖੜਦਾ ਵੇਹਣੇ ਆ। ਆ ਵੇ ਕਾ ਫਿਰਦਾ ਨਾ ਜਿਹੜਾ ਆਹ, ਇਹ ਆਪਸ ਵਿੱਚ ਭੈਣ ਚੋਦ ਇੱਕ ਦੂਜੇ ਨੂੰ ਪਈ ਜਾਂਦੇ ਆ। ਆਹ ਫਿਰਦਾ ਜਿਹੜਾ, ਇਹ ਵੇਖੀ ਜਾਈ, ਮੈਂ ਕਿਹਾ ਕਿਸੇ ਕਬੂਤਰ ਨੂੰ ਪੈ ਗਿਆ। ਪੈਂਦਾ ਹਰਾ। ਇੱਕ ਹੋਰ ਫਿਰਦਾ ਨਾ ਹੋਵੇ, ਇਹ ਚਿੜੀ ਜੀ ਇਹਦੇ ਉਹ ਵੇਖ ਪੈ ਗਏ ਨਾ, ਕਿਵੇਂ ਕਰਦੇ ਫਿਰਦੇ ਆ ਇਹ। ਆਪਣੇ ਕਬੂਤਰ ਇੱਕ ਉੱਚਾ ਦੀਂਦਾ ਨਹੀਂ, ਉਹ ਝਾਲਰ ਵਾਲਾ ਜਾਂ ਤਾਂ ਬਲਕਰਨੇ ਦੇ ਕਬੂਤਰਾਂ 'ਚ ਖੜਾ ਹੋਊਗਾ ਜਾਂ ਧੀਰੇ ਦੇ ਫਿਰਦਾ ਹੋਊਗਾ। ਤੇ ਆਹ ਫਿਰਦੇ ਬਹੁਤ ਠਿੱਠ ਕਰਦੇ ਫਿਰਦੇ ਭੈਣ ਦੇ ਯਾਰ। ਆਹ ਫਿਰਦੇ ਆ ਜਾਂਦੇ ਪੈ ਪੂ ਜਾਣ, ਕਿਤੇ ਹੋਰ ਜੱਬ ਖੜਾ ਕਰ ਦੇਣ ਆਵੇ। ਲਓ ਜੀ ਬਾਈ ਜੀ, ਅੱਜ ਫੇਰ ਨਹੀਂ ਦੀਂਦਾ। ਹਰੀ ਝਾਲਰ, ਗੁਲਾਬੀ ਬਗਲ ਤੇ ਹਰੀ ਅੱਧੀ ਪੂੰਝੇ ਵਾਲਾ ਆ ਉਤਰਿਆ ਏ। ਤੇ ਬਾਈ ਜੀ ਉਹ ਮੇਰੇ ਹਿਸਾਬ ਨਾਲ ਜਿਉਂ ਛੱਡਿਆ ਤੇ ਮੈਂ ਵੇਖਿਆ ਹੀ ਨਹੀਂ ਗਾ। ਚਲ ਹੁਣ ਇਹ ਟੈਨਸ਼ਨ ਬਣੀ ਪਈ ਆ ਵੀ ਹੁਣ ਹੈਗਾ ਤੀਸੇ ਕਿਸੇ ਪਾਸੇ, ਜੇ ਹੈਗਾ ਤਾਂ ਦੀਂਦਾ ਹੀ ਨਹੀਂ। ਨਿਗਾਹ ਮਾਰੀ ਜਾਂਦਾ ਪਿਆ ਤੇ ਪਰ ਨਹੀਂ ਨਿਗਾਹ 'ਚ ਆਇਆ। ਆਹ ਦੋਵੇਂ ਉਤਰ ਕੇ ਆਏ ਆ। ਲਓ ਜੀ, ਆ ਤਾਂ ਦੋ ਬਹਿ ਗਏ ਤੇ ਟੂਸੇ ਵਾਲਾ ਉਹ ਫਿਰਦਾ ਬਾਈ ਜੀ ਆਪਣਾ ਹਰੀ ਝਾਲਰ, ਗੁਲਾਬੀ ਬਗਲ ਤੇ ਅੱਧਾ ਪੂੰਝਾ ਹਰੇ ਵਾਲਾ, ਇਹ ਨਹੀਂ ਦਿਸਿਆ। ਹੁਣ ਗਰੁੱਪਾਂ 'ਚ ਪਾਈ ਆ ਰਿਕਾਰਡਿੰਗ ਤੇ ਫੋਨ ਫਾਨ ਕੀਤੇ ਵੇ ਆ। ਤੇ ਆ ਜਾਂਦਾ ਟੂਸੇ ਵਾਲਾ ਤਾਂ ਦੂਜਾ ਹੈ ਨਹੀਂ ਬਾਈ। ਕਈ ਵਾਰੀ ਕਬੂਤਰ ਤੇ ਕਬੂਤਰ ਉੱਤੇ ਆਉਂਦਾ, ਉਹ ਤਾਂ ਹੈ ਨਹੀਂ ਗਾ, ਸੌ ਪਰਸੈਂਟ ਹੀ ਹੈ ਨਹੀਂ। ਧੀਰੇ ਕੇ ਕਬੂਤਰਾਂ ਹੀ ਵੇਖ ਲਿਓ। ਲਓ ਜੀ ਬਾਈ ਜੀ, ਧੂਰਕੋਟ ਦੇਖਣ ਚੱਲੇ ਆ। ਹਰੀ ਬਗਲ ਗੁਲਾਬੀ ਹਰਾ, ਹਰੀ ਝਾਲਰ ਗੁਲਾਬ ਗੁਲਾਬੀ ਬਗਲ, ਅੱਧਾ ਪੁੰਜਾ ਹਰਾ। ਜੇ ਦਿਖ ਜੇ ਤਾਂ ਧੂਰਕੋਟ ਚੱਲੇ ਆ ਦੇਖਣ, ਜੇ ਦਿਖ ਜੇ ਤਾਂ ਬਾਹਲੀ ਵਧੀਆ ਗੱਲ ਆ, ਫਿਰ ਤਾਂ ਲੈ ਜਾਂਗੇ ਪਾ ਕੇ। ਬਾਕੀ ਗਰੁੱਪਾਂ ਗਰਾਪਾਂ 'ਚ ਵੀ ਰਿਕਾਰਡਿੰਗਾਂ ਪਾਈਆਂ, ਜੇ ਕਿਸੇ ਭਰਾ ਦਾ ਆਉਂਦਾ ਤਾਂ ਫੋਨ। ਲਓ ਜੀ ਬਾਈ, ਸੁੱਕੇ ਆ, ਸਾਢੇ ਗਿਆਰਾਂ ਵਜੇ ਬਹਿ ਗਏ, ਵਿੱਚ ਦੋ ਦਿਨ ਛੱਡੇ ਜਾਂਦੇ ਆ, ਫੇਰ ਨਹੀਂ ਛੱਡੇ ਜਾਂਦੇ ਗੇ। ਦੋ ਆਹ ਤੇ ਉਹਦਾ ਬਈ ਕੋਈ ਪਤਾ ਨਹੀਂ ਲੱਗਿਆ ਗਾ ਹਜੇ ਤੱਕ ਤਾਂ, ਬਚ ਗਿਆ। ਚਲੋ ਮਾਰੀ ਜਾਂਦੇ ਨਿਗਾਹ ਜੇ ਕਿਸੇ ਪਾਸੇ ਦੇਖ ਗਿਆ ਤਾਂ। ਲਓ ਜੀ ਬਾਈ ਜੀ, ਬਦਾਮ ਪਾਏ ਆ, ਇਹ ਚੁਗਣ ਲੱਗ ਗਈ ਪੈਣ, ਚੁਗੀ ਤਾਂ ਜਾਂਦੇ ਆ। ਇਹਨਾਂ ਨੂੰ ਤਾਂ ਥਾਣਾ ਹੀ ਦਿੱਤੇ ਆ, ਉਹ ਮਾੜੇ ਜਿਹੇ ਚੁਗਣ ਲੱਗੇ, ਜੇ ਚੁਗ ਲੈਣ ਤਾਂ। ਫਿਰ ਇੱਕ ਕਬੂਤਰ ਦੀ ਕੱਟ ਕੇ ਪਾਏ ਸੀ, ਇਹ ਚੁਗ ਲਏ ਤਾਂ ਦੂਜੇ ਦੇ ਹੀ ਪਾ ਦਿਆਂਗੇ, ਚੁਗੀ ਤਾਂ ਦੋਵੇਂ ਜਾਂਦੇ ਆ ਮਾੜੇ ਮਾੜੇ।
ਲਓ ਜੀ, ਕਬੂਤਰ ਕਰਦੇ ਅੰਦਰ। ਇੱਕ ਆ ਜਾਲੀ ਪਈ ਹੈ, ਇੱਕ ਇੱਧਰ ਪਈ ਹੈ। ਤੇ ਸਪੈਸ਼ਲ ਇੱਥੇ ਕਬੂਤਰਾਂ ਵਾਲਾ ਬੰਦਾ ਹੀ ਆਉਂਦਾ ਇੱਥੇ, ਹੋਰ ਤਾਂ ਕੋਈ ਆਉਂਦਾ ਨਹੀਂ, ਨਾ ਹੀ ਕਿਸੇ ਨੇ ਇੱਥੇ ਵੜਨਾ ਅਲਾਊਡ ਆ। ਤੇ ਇੱਥੇ ਕਬੂਤਰਾਂ ਵਾਲਾ ਕੋਈ ਵੀ ਆਵੇ, ਉਹ ਫਿਰ ਸਿੱਧਾ ਹੀ ਦਫ਼ਤਰ ਦੇ ਵਿੱਚ ਆਉਂਦਾ ਆਪਣੇ, ਇੱਕ ਹਿਸਾਬ ਦਾ ਦਫ਼ਤਰ ਹੀ ਆ ਇੱਥੇ ਸਿਰਫ ਕਬੂਤਰਾਂ। ਦਾਣਾ ਪਾਣੀ ਪਾਤਾ ਬਾਈ ਆਪਾਂ। ਲਓ ਜੀ ਬਾਈ, ਪਸ਼ੂ ਪਸ਼ੂ ਬੰਨ੍ਹ ਤੇ ਪੱਠੇ ਪੁੱਠੇ ਦਿੱਤੇ ਆਪਾਂ ਤੇ ਥੱਲੜ ਦੇ ਖੁੱਡੇ ਵਾਲੀਆਂ ਜਿਹੜੀਆਂ ਕਬੂਤਰੀਆਂ, ਇਹ ਆਪਾਂ ਜਾਲ 'ਚ ਪਾ ਦਈਏ। ਜਾਲ 'ਚ ਪਾਉਣ ਲੱਗੇ ਹਾਂ, ਜਾਲ ਆ ਪਿਆ ਵਿਆ ਤੇ ਜੋਤ ਨੂੰ ਕਿਹਾ ਫੜ ਫੜ ਫੜਾਈ ਜਾਊਗਾ। ਲਓ ਜੀ, ਮੱਲ ਨੂੰ ਵਾੜਿਆ, ਫੜੀ ਜਾਂਦਾ। ਲਓ ਜੀ ਬਾਈ, ਪੰਜ ਕਬੂਤਰਾਂ ਜਾਲ 'ਚ ਪਾ ਦਿੱਤੀਆਂ, ਤਿੰਨ ਕਬੂਤਰ ਤੇ ਪੰਜ ਕਬੂਤਰੀਆਂ। ਕਬੂਤਰਾਂ ਦੀ ਛਤਰੀ ਤੇ ਡੋਰ ਲਾਈ ਵੀ ਆ ਤੇ ਕਬੂਤਰੀਆਂ ਜਾਲ 'ਚ ਪਾਈਆਂ। ਹੁਣ ਨਹਾਉਣੇ ਨੂਣੇ ਆਪਾਂ ਪਸ਼ੂਆਂ ਨੂੰ, ਪੱਠੇ ਪੁੱਠੇ ਦਿੱਤੇ ਹੀ ਪਾ। ਤੇ ਤਿੰਨ ਕਬੂਤਰ ਤੇ ਪੰਜ ਕਬੂਤਰੀਆਂ। ਕਬੂਤਰਾਂ ਦੀ ਛਤਰੀ ਤੇ ਡੋਰ ਲਾਈ ਵੀ ਆ ਤੇ ਕਬੂਤਰੀਆਂ ਜਾਲ 'ਚ ਪਾਈਆਂ। ਹੁਣ ਨਹਾਉਣੇ ਨੂਣੇ ਆਪਾਂ ਪਸ਼ੂਆਂ ਨੂੰ, ਪੱਠੇ ਪੁੱਠੇ ਦਿੱਤੇ ਹੀ ਪਾ। ਤੇ ਲਓ ਜੀ ਬਈ, ਜਵਾਕ ਬਦਾਮ ਕੱਢਣ ਭਾਏ ਆ। ਫਿਰ ਮੈਂ ਕਿਹਾ ਯਾਰ ਤੁਸੀਂ ਬਦਾਮ ਕੱਢੋ, ਜਵਾਕਾਂ ਨੂੰ ਭਾਇਆ ਤੇ ਇਹ ਕੱਢੀ ਜਾਂਦੇ ਆ ਬਦਾਮ। ਫਿਰ ਆਪਾਂ ਚੱਲ ਗਏ ਹੁਣ ਬਾਈ ਕੋਲੇ ਤੇ ਜਾਨਵਰ ਆਪਣੇ ਆ ਬੈਠੇ, ਪਾਣੀ ਪੂਣੀ ਇਹਨਾਂ ਨੂੰ ਪਾਤਾ ਵਾ। ਇਹ ਲਾਈ ਬੈਠੇ ਆ ਤਾਰਕ ਮਹਿਤਾ ਦਾ ਉਲਟਾ ਚਸ਼ਮਾ। ਸਾਢੇ ਪੰਜ ਹੋ ਗਿਆ, ਦਾਣਾ ਪਾਣੀ ਦਿੱਤਾ ਪਾ ਤੇ ਕਬੂਤਰ ਬੈਠੇ ਆ ਜਿਹੜੇ ਬਾਈ ਆ ਆ ਜਾਲ 'ਚ ਬੈਠੇ, ਪਰਾਂ ਹੀ ਬੈਠੇ ਆ। ਲਓ ਜੀ ਬਾਈ, ਚੱਕੀ ਤੇ ਆਏ, ਚੱਕੀ ਵਾਲਾ ਪਤਾ ਨਹੀਂ ਕਿੱਧਰ ਨੂੰ ਗਿਆ, ਕੋਈ ਨਹੀਂ ਘਰੇ ਵੜ ਗਿਆ। ਤੇ ਚੱਕੀ ਦੇ ਬਾਹਰ ਲੱਗਿਆ ਪਿਆ ਮੇਲਾ, ਖੜੇ ਆਏ ਐ ਟੋਲੀ ਖੜਨੀ ਆਰਾਮ ਨਾਲ, ਫਿਰ ਗੱਲਾਂ ਬਾਤਾਂ ਕਰਨ ਦਾ।
ਹਰੇ ਮਟਰ, ਕੇਲੇ ਆ, ਚੀਕੂ ਆ, ਅੰਬ ਆ।
ਆਉਂਦਾ ਕਿੱਧਰ ਗਿਆ ਗੱਟਾ ਸਿਆਣਾ ਆਪਣਾ ਆਇਆ ਫਿਰ। ਬਈ ਨੇਰੀ ਚੜ੍ਹਿਆ ਆਈ ਤੇ ਹਵਾ ਵਗਣ ਲੱਗ ਪਈ, ਕਬੂਤਰ ਕਬਾਤਰ ਲਾਈ ਜਾਂਦੇ ਆ, ਉਹ ਰਹਿ ਗਏ ਜਾਲ ਕੱਲਾ ਲਾਉਣ ਵਾਲਾ, ਜੋਤ ਭੱਜ ਕੇ ਲਾ ਲਿਆ ਤੇ ਕਣਕ ਤੇ ਪੱਲੜ ਵੀ ਦੇਣਾ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਆਹ ਬੰਦੇ ਨੂੰ ਕੋਈ ਟੈਨਸ਼ਨ ਨਹੀਂ ਗੀ, ਸ਼ੈਂਪੀ ਵੀ ਲੈ ਆਂਦੀ ਘਰੇ ਤੇ ਪਸ਼ੂ ਬੈਠੇ ਆ।